ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ, ਦੇਗ ਤੇਗ ਜਗ ਮੈਂ ਦੂ ਚੱਲੈ, ਸ਼੍ਰੀਮਾਨ Sant Baba Attar Singh Ji Mharaj। ਸੋ ਉਹਨਾਂ ਦੇ ਜੀਵਨ ਦੇ ਵਿੱਚੋਂ ਇੱਕ ਘਟਨਾ ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝੀ ਕਰਦੇ ਹਾਂ। ਸੰਤ ਜੀ ਦਾ ਮੁੱਢ ਤੋਂ ਹੀ ਵੰਡ ਕੇ ਛਕਣ ਦਾ ਸੁਭਾਅ ਸੀ। ਇੱਕ ਅਦੁੱਤੀ ਖੇਡ ਇਸ ਸੁਭਾਅ ਦੀ ਇਸ ਤਰ੍ਹਾਂ ਵਰਤੀ, ਜਦੋਂ ਬੇਬੇ ਜੀ, ਭੈਣ ਜੀ, ਭੈਣ ਰਤਨ ਕੌਰ ਜੀ ਦਾ ਵਿਆਹ ਰੱਖਿਆ ਹੋਇਆ ਸੀ। ਮਾਤਾ ਜੀ ਨੇ ਕਾਰਜ ਦੀ ਖਾਤਰ ਇੱਕ ਭੜੋਲੀ ਵਿੱਚ ਗੁੜ ਰੱਖਿਆ ਹੋਇਆ ਸੀ। ਇੱਕ ਦਿਨ ਜਦ ਮਾਤਾ ਜੀ ਨੇ ਭੜੋਲੀ ਦਾ ਚਾਪੜ ਚੁੱਕਿਆ, ਕੀ ਵੇਖਦੇ ਨੇ ਕਿ ਭੜੋਲੀ ਕੁਝ ਖਾਲੀ ਹੈ, ਵਿੱਚੋਂ ਗੁੜ ਕੱਢਿਆ ਹੋਇਆ। ਦਿਲ ਵਿੱਚ ਸੋਚਿਆ ਤਾਂ ਸਮਝ ਆਈ ਵੀ ਇਹ ਕੰਮ ਹੈ ਜਿਹੜਾ ਇਹ ਅਤਰ ਸਿੰਘ ਦਾ। ਪੱਕਾ ਅਤਰ ਸਿੰਘ ਆਪਦੇ ਮਿੱਤਰਾਂ ਦੇ ਵਿੱਚ ਇਸ ਭੜੋਲੀ ਵਿੱਚੋਂ ਗੁੜ ਕੱਢ ਕੇ ਵੰਡ ਆਇਆ ਹੋਏਗਾ, ਪਤਾ ਲਵਾਉਣਾ ਚਾਹੀਦਾ। ਦੂਜੇ ਦਿਨ ਪ੍ਰਭਾਤ ਵੇਲੇ ਸਵੇਰੇ ਜਦੋਂ ਬਾਹਰ ਜਾਣ ਦਾ ਵੇਲਾ ਆਇਆ ਤਾਂ ਮਾਤਾ ਜੀ ਅੱਖ ਬਚਾ ਕੇ ਲੁੱਕ ਕੇ ਖੜ੍ਹ ਗਏ। ਕੀ ਵੇਖਦੇ ਆ ਕਿ ਮਹਾਂਪੁਰਖ ਚੁੱਪ ਚਪੀਤੇ ਸੰਤ ਜੀ ਨੇ ਇੱਕ ਭੇਲੀ ਇਸ ਚਾਪੜ ਚੁੱਕ ਕੇ ਤੇ ਗੁਰਮੁਖੋ ਭੜੋਲੀ ਵਿੱਚੋਂ ਕੱਢੀ, ਚੁੰਨੀ ਵਿੱਚ ਵਲੇਟ ਲਈ। ਜਦੋਂ ਬੂਹੇ ਤੋਂ ਬਾਹਰ ਨਿਕਲੇ, ਮਾਤਾ ਜੀ ਨਾ ਦੱਬੇ ਪੈਰੀ ਪਿੱਛੇ ਪਿੱਛੇ ਮਹਾਂਪੁਰਖਾਂ ਦੇ ਤੁਰ ਪਏ। ਪਿੰਡ ਦੇ ਚੁਰਾਹੇ ਵਿੱਚ ਹੌਲੀ ਹੌਲੀ ਸੰਤਾਂ ਦੇ ਪਿੱਛੇ ਤੁਰੇ ਗਏ ਤੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ, ਅਤਰ ਸਿਆਂ ਰੁਕ, ਉਰੇ ਆ, ਦਿਖਾ ਇਹ ਚੁੰਨੀ ਵਿੱਚ ਕੀ ਹੈ। ਸੰਤ ਜੀ ਚੁੱਪ ਕਰਕੇ ਖਲੋ ਗਏ, ਬੋਲੇ ਕੁਝ ਨਹੀਂ। ਮਾਤਾ ਜੀ ਨੇ ਧੱਕੇ ਦੇ ਨਾਲ ਉਹ ਚੁੰਨੀ ਖੋਹ ਲਈ ਤੇ ਉਸ ਚੁੰਨੀ ਵਿੱਚੋਂ ਗੁੜ ਦੀ ਭੇਲੀ ਕੱਢੀ ਤੇ ਵਾਪਸ ਆ ਗਏ ਘਰੇ। ਦੁਪਹਿਰਾਂ ਢਲ ਗਈਆਂ, ਮਹਾਂਪੁਰਖ ਪ੍ਰਸ਼ਾਦਾ ਪਾਣੀ ਵੀ ਨਹੀਂ ਛਕਣ ਆਏ। ਮਾਤਾ ਜੀ ਉਡੀਕ ਉਡੀਕ ਕੇ ਜਦੋਂ ਲੱਭਣ ਗਏ, ਕੀ ਦੇਖਦੇ ਨੇ ਕਿ ਮਹਾਂਪੁਰਖ ਉਸੇ ਜਗ੍ਹਾ ਤੇ ਹੀ ਖੜ੍ਹੇ ਨੇ। ਮਾਤਾ ਭੋਲੀ ਕੌਰ ਜੀ ਆਪਦੇ ਸੰਤ ਪੁੱਤਰ ਦੀ ਤਾਰ ਸਮਝ ਗਏ। ਮੁੜ ਕੇ ਭੱਜੇ ਹੀ ਘਰੇ ਆਏ, ਗੁੜ ਦੀ ਭੇਲੀ ਲਈ, ਮਹਾਂਪੁਰਖਾਂ ਨੂੰ ਫੜਾਈ। ਆ ਲੈ ਬੱਚਾ ਅਤਰ ਸਿਆਂ, ਜਾ ਆਪਣੇ ਮਿੱਤਰਾਂ ਵਿੱਚ ਵੰਡ ਆ।
ਮੈਨੂੰ ਪਤਾ ਹੈ ਤੇਰਾ ਵੰਡ ਕੇ ਛਕਣ ਦਾ ਸੁਭਾਅ ਹੈ, ਪਰ ਇਹ ਜਿਹੜਾ ਗੁੜ ਹੈ ਤੇਰੀ ਭੈਣ ਰਤਨ ਕੌਰ ਦੇ ਵਿਆਹ ਵਾਸਤੇ, ਉਹ ਕਾਰਜ ਵਾਸਤੇ ਰੱਖਿਆ ਹੋਇਆ, ਫੇਰ ਨਾ ਕੱਢੀਂ। ਸੰਤ ਜੀ ਨੇ ਆਖਿਆ, ਸਤ ਬਚਨ ਮਾਤਾ ਜੀ, ਫੇਰ ਨਹੀਂ ਕੱਢਾਂਗਾ। ਮਹਾਂਪੁਰਖ ਫਿਰ ਗੁੜ ਵੰਡ ਕੇ ਘਰੇ ਆਏ, ਪ੍ਰਸ਼ਾਦ ਪਾਣੀ ਛਕਿਆ। ਫਿਰ ਬਚਨਾਂ ਦੇ ਵੀ ਇੰਨੇ ਪੱਕੇ ਸੀ, ਸੂਰਵੀਰ ਬਚਨ ਕੇ ਬਲੀ। ਗੁਰਮੁਖੋ, ਇੱਕ ਵਾਰ ਜੇ ਮਾਤਾ ਜੀ ਨੇ ਕਹਿਤਾ ਵੀ ਫੇਰ ਨਾ ਕੱਢੀਂ, ਮਹਾਂਪੁਰਖ ਕਹਿੰਦੇ ਸੱਤ ਬਚਨ। ਭੜੋਲੀ ਵੱਲ ਕਦੇ ਖਿਆਲ ਵੀ ਨਹੀਂ ਗਿਆ, ਗੁੜ ਕੱਢਣ ਦੀ ਤਾਂ ਦੂਰ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।